ਸਤਿ ਸ੍ਰੀ ਅਕਾਲ ਦੋਸਤੋ, ਅੱਜ ਫੇਰ ਲੈ ਕੇ ਆਇਆ ਹਾਂ ਮੈਂ ਕਬੱਡੀ ਸ਼ੋਅ ਮੈਚਾਂ ਦੇ ਫਾਈਨਲ ਰਿਜ਼ਲਟ। ਬਾਸਰਕੇ ਕਬੱਡੀ ਸ਼ੋਅ ਮੈਚ ਸ਼ੇਰਗੜ੍ਹ ਚੀਮਾ ਵਰਸਸ ਪ੍ਰੀਤ ਭਾਈ ਲੱਧੂ ਵਿਚਕਾਰ ਹੋਇਆ। ਸ਼ੇਰਗੜ੍ਹ ਟੀਮਾਂ ਫਸਟ ਰਹੀ ਤੇ ਸੈਕਿੰਡ ਭਾਈ ਲੱਧੂ ਦੀ ਟੀਮ। ਅੱਗੇ ਗੱਲ ਕਰਦੇ ਹਾਂ ਕੱਦੀ ਗਿੱਲ ਸ਼ੋਅ ਮੈਚ ਤਰਨ ਤਾਰਨ। ਇੱਥੇ ਫਾਈਨਲ ਮੈਚ ਫਰੰਦੀਪੁਰ ਵਰਸਸ ਖਡੂਰ ਸਾਹਿਬ ਵਿਚਕਾਰ ਹੋਇਆ। ਇੱਥੇ ਫਸਟ ਟੀਮ ਫਰੰਦੀਪੁਰ ਦੀ ਰਹੀ ਤੇ ਸੈਕਿੰਡ ਤੇ ਸੈਕਿੰਡ ਟੀਮ ਖਡੂਰ ਸਾਹਿਬ ਰਹੀ। ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਰਾਮੂਵਾਲ ਦੀ ਰਾਮੂਵਾਲ ਦੀ ਇੱਥੇ ਫਾਈਨਲ ਮੈਚ ਕਲਿਆਣ ਸੁੱਖਾ ਵਰਸਸ ਜਨੇਰ ਵਿੱਚ ਹੋਇਆ। ਇੱਥੇ ਮੇਰੇ ਮਿੱਤਰੋ ਫਾਈਨਲ 'ਚ ਫਸਟ ਸੁੱਖਾ ਕਲਿਆਣ ਰਹੀ ਤੇ ਸੈਕਿੰਡ ਜਨੇਰ ਰਹੀ। ਬੈਸਟ ਰੇਡਰ ਦੀ ਗੱਲ ਕਰੀਏ ਤਾਂ ਛੇ ਕਬੱਡੀਆਂ ਛੇ ਨੰਬਰ ਗੁਰਬਾਜ ਰਿਹਾ। ਅੱਗੇ ਗੱਲ ਕਰਦੇ ਹਾਂ ਬੈਸਟ ਜਾਫੀ ਦੀ, ਤਾਂ ਚਾਰ ਚਾਰ ਟੱਚ ਤੇ ਦੋ ਦੋ ਜੱਫੇ ਨਿੱਕੂ ਤੇ ਜਸ਼ਨ ਜੁਆਇੰਟ ਰਹੇ। ਹੁਣ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਨਾਲ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ। ਖਡੂਰ ਸਾਹਿਬ। ਅੱਗੇ ਗੱਲ ਕਰਦੇ ਹਾਂ ਗਲ, ਜਿੱਥੇ ਫਾਈਨਲ ਮੈਚ ਚੋਹਲਾ ਸਾਹਿਬ ਵਰਸਸ ਘੁਮਾਣ ਵਿੱਚ ਹੋਇਆ। ਚੋਹਲਾ ਸਾਹਿਬ ਫਸਟ ਰਹੀ ਤੇ ਸੈਕਿੰਡ ਮੇਰੇ ਮਿੱਤਰੋ ਘੁਮਾਣ। ਬੈਸਟ ਰੇਡਰ ਦੀ ਗੱਲ ਕਰਦੇ ਹਾਂ ਤਾਂ ਪੰਦਰਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਮੋਇਨ ਢਿੱਲਵਾਂ ਵਾਲਾ ਰਿਹਾ, ਨਾਲ ਲੱਭਾ ਜੁਆਇੰਟ। ਤੇ ਅੱਗੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਪੰਦਰਾਂ ਟੱਚ ਪੰਜ ਜੱਫੇ ਹੁਸੈਨ ਗੁੱਜਰ ਤੇ ਕਾਲਾ ਮਾਲਾ ਜੁਆਇੰਟ ਰਹੇ। ਇੱਥੇ ਪਹਿਲਾ ਇਨਾਮ ਇੱਕ ਲੱਖ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਸੀ, ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਸੀ।